ਸਤਿ ਸ੍ਰੀ ਅਕਾਲ ਜੀ। ਆਓ ਸ਼ੁਰੂ ਕਰਦੇ ਹਾਂ ਕਹਾਣੀ ਦਾ ਦੂਜਾ ਭਾਗ। ਕਰਤਾਰ ਕੌਰ ਨੇ ਕਿਹਾ, "ਉਸ ਦਾ ਸਰੀਰ ਅੱਧਾ ਨੰਗਾ ਕਿਉਂ ਸੀ? ਕਿਸੇ ਨੇ ਉਸ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇਗੀ," ਕਿਸੇ ਨੇ ਕਿਹਾ। ਇਹ ਸਭ ਸੁਣ ਕੇ ਅਵਤਾਰ ਸਿੰਘ ਪਸੀਨੇ ਨਾਲ ਭਿੱਜ ਗਿਆ ਸੀ। ਆਪਣੀ ਘਬਰਾਹਟ ਨੂੰ ਛੁਪਾਉਂਦੇ ਹੋਏ ਉਸਨੇ ਪਿੰਡ ਵਾਸੀਆਂ ਨੂੰ ਸ਼ਾਂਤ ਰਹਿਣ ਲਈ ਕਿਹਾ, "ਦੇਖੋ, ਸਾਨੂੰ ਸਬਰ ਰੱਖਣਾ ਪਵੇਗਾ। ਪੁਲਿਸ ਆ ਰਹੀ ਹੈ। ਦੋਸ਼ੀ ਜੋ ਵੀ ਹੈ, ਅਸੀਂ ਉਸ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿਵਾਵਾਂਗੇ।" ਉਸਨੇ ਉਸੇ ਸਮੇਂ ਚੰਨੋ ਦੀ ਭੈਣ ਬੰਤੋ ਉੱਥੇ ਪਹੁੰਚੀ। ਲਾਸ਼ ਦੇਖ ਕੇ ਉਹ ਵੀ ਚੀਕ ਉੱਠੀ, "ਦੀਦੀ, ਤੈਨੂੰ ਕੀ ਹੋ ਗਿਆ?" ਉਸ ਦੀਆਂ ਚੀਕਾਂ ਪੂਰੇ ਜੰਗਲ ਵਿੱਚ ਗੂੰਜ ਉੱਠੀਆਂ। ਬੰਤੋ ਆਪਣੀ ਭੈਣ ਦੀ ਲਾਸ਼ ਕੋਲ ਬੈਠ ਕੇ ਰੋ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। "ਇਹ ਕਿਸ ਕਸਾਈ ਨੇ ਕੀਤਾ? ਉਹ ਕੱਲ੍ਹ ਸ਼ਾਮ ਹੀ ਮੇਰੇ ਘਰ ਆਈ ਸੀ।" ਬੰਤੋ ਦੇ ਸ਼ਬਦ ਅਵਤਾਰ ਸਿੰਘ ਦੇ ਕੰਨਾਂ ਵਿੱਚ ਬਿਜਲੀ ਵਾਂਗ ਵੱਜੇ। ਉਹ ਕੱਲ੍ਹ ਸ਼ਾਮ ਹੀ ਮੇਰੇ ਘਰ ਆਈ ਸੀ। ਇਸ ਦਾ ਮਤਲਬ ਹੈ ਕਿ ਕੋਈ ਚੰਨੋ ਨੂੰ ਦੇਖ ਸਕਦਾ ਸੀ। ਕੀ ਕਿਸੇ ਨੇ ਕੀ ਕਿਸੇ ਨੂੰ ਪਤਾ ਸੀ ਕਿ ਉਹ ਉਹਨਾਂ ਦੇ ਨਾਲ ਹੈ? ਥੋੜ੍ਹੀ ਦੇਰ ਵਿੱਚ ਪੁਲਿਸ ਇੰਸਪੈਕਟਰ ਰਮੇਸ਼ ਸਿੰਘ ਆਪਣੇ ਦੋ ਕਾਂਸਟੇਬਲਾਂ ਨਾਲ ਇੱਕ ਜੀਪ ਵਿੱਚ ਪਹੁੰਚ ਗਿਆ। ਪਿੰਡ ਵਾਸੀਆਂ ਨੇ ਉਹਨਾਂ ਨੂੰ ਘੇਰ ਲਿਆ। "ਸਰ, ਦੋਸ਼ੀ ਨੂੰ ਜਲਦ ਫੜੋ।" "ਕੀ ਗੱਲ ਹੈ?" ਪੁਲਿਸ ਇੰਸਪੈਕਟਰ ਨੇ ਅਵਤਾਰ ਸਿੰਘ ਨੂੰ ਪੁੱਛਿਆ। "ਸਰ, ਇਹ ਚੰਨੋ ਨਾਮ ਦੀ ਇੱਕ ਵਿਧਵਾ ਔਰਤ ਹੈ। ਅੱਜ ਸਵੇਰੇ ਉਸ ਦੀ ਲਾਸ਼ ਬਾਂਸ ਦੀ ਝਾੜੀ ਵਿੱਚੋਂ ਮਿਲੀ ਸੀ। ਲੱਗਦਾ ਹੈ ਕਿ ਕਿਸੇ ਨੇ ਉਸ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਫਿਰ ਉਸ ਨੂੰ ਮਾਰ ਦਿੱਤਾ," ਅਵਤਾਰ ਸਿੰਘ ਨੇ ਸਧਾਰਨ ਆਵਾਜ਼ ਵਿੱਚ ਜਵਾਬ ਦਿੱਤਾ। ਪੁਲਿਸ ਇੰਸਪੈਕਟਰ ਰਮੇਸ਼ ਸਿੰਘ ਨੇ ਚੰਨੋ ਦੀ ਲਾਸ਼ ਨੂੰ ਧਿਆਨ ਨਾਲ ਦੇਖਿਆ। ਅੱਧ-ਨੰਗਾ ਸਰੀਰ, ਸਿਰ 'ਤੇ ਡੂੰਘੀ ਸੱਟ ਦੇ ਨਿਸ਼ਾਨ, ਪੱਥਰ 'ਤੇ ਖੂਨ ਦੇ ਧੱਬੇ, ਸਭ ਕੁਝ ਸਾਫ਼ ਦਿਖਾਈ ਦੇ ਰਿਹਾ ਸੀ ਕਿ ਇਹ ਕਤਲ ਦਾ ਮਾਮਲਾ ਸੀ। "ਮ੍ਰਿਤਕ ਦਾ ਪਰਿਵਾਰ ਕੌਣ ਹੈ?" ਐੱਸ ਐੱਚ ਓ ਨੇ ਪੁੱਛਿਆ। "ਇਹ ਉਸਦੀ ਭੈਣ ਬੰਤੋ ਹੈ," ਅਵਤਾਰ ਸਿੰਘ ਨੇ ਬੰਤੋ ਵੱਲ ਇਸ਼ਾਰਾ ਕੀਤਾ। ਐੱਸ ਐੱਚ ਓ ਨੇ ਬੰਤੋ ਨੂੰ ਪੁੱਛਿਆ, "ਤੁਹਾਡੀ ਭੈਣ ਕੱਲ੍ਹ ਕਿੱਥੇ ਸੀ? ਤੁਸੀਂ ਉਸ ਨੂੰ ਆਖ਼ਰੀ ਵਾਰ ਕਦੋਂ ਦੇਖਿਆ ਸੀ?" ਆਪਣੇ ਹੰਝੂ ਪੂੰਝਦੇ ਹੋਏ ਬੰਤੋ ਨੇ ਕਿਹਾ, "ਉਹ ਕੱਲ੍ਹ ਸ਼ਾਮ ਨੂੰ ਮੇਰੇ ਘਰ ਆਈ ਸੀ, ਫਿਰ ਸ਼ਾਮ ਤੋਂ ਪਹਿਲਾਂ ਚਲੀ ਗਈ। ਉਸ ਨੇ ਕਿਹਾ ਸੀ ਕਿ ਉਹ ਕਿਸੇ ਨੂੰ ਮਿਲਣਾ ਚਾਹੁੰਦੀ ਹੈ, ਪਰ ਉਸ ਨੇ ਇਹ ਨਹੀਂ ਦੱਸਿਆ ਕਿ ਕਿਸ ਨੂੰ।" ਅਵਤਾਰ ਸਿੰਘ ਦੇ ਹੱਥ-ਪੈਰ ਕੰਬਣ ਲੱਗ ਪਏ। ਉਸ ਨੇ ਝੱਟ ਵਿਸ਼ਾ ਬਦਲਿਆ ਅਤੇ ਕਿਹਾ, "ਸਰ, ਮੈਂ ਪਿੰਡ ਦਾ ਸਰਪੰਚ ਹਾਂ। ਇਹ ਪਿੰਡ ਦਾ ਕੋਈ ਵਿਅਕਤੀ ਹੋ ਸਕਦਾ ਹੈ ਜਾਂ ਬਾਹਰੋਂ ਕੋਈ ਅਵਾਰਾ ਹੋ ਸਕਦਾ ਹੈ।" ਐਸਐਚਓ ਨੇ ਅਵਤਾਰ ਸਿੰਘ ਵੱਲ ਧਿਆਨ ਨਾਲ ਦੇਖਿਆ। "ਸਰਪੰਚ ਜੀ, ਕੀ ਪਿੰਡ ਵਿੱਚ ਕੋਈ ਹੈ ਜਿਸ 'ਤੇ ਤੁਹਾਨੂੰ ਸ਼ੱਕ ਹੈ?" "ਨਹੀਂ ਸਰ, ਸਾਡੇ ਪਿੰਡ ਦੇ ਸਾਰੇ ਲੋਕ ਚੰਗੇ ਹਨ," ਅਵਤਾਰ ਸਿੰਘ ਨੇ ਜਵਾਬ ਦਿੱਤਾ। ਐਸਐਚਓ ਨੇ ਫੋਟੋਗ੍ਰਾਫਰ ਨੂੰ ਬੁਲਾਇਆ ਅਤੇ ਘਟਨਾ ਵਾਲੀਆਂ ਥਾਵਾਂ ਦੀਆਂ ਤਸਵੀਰਾਂ ਲਈਆਂ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਣ ਦਾ ਹੁਕਮ ਦਿੱਤਾ। ਉਸ ਨੇ ਐਫ I R ਦਰਜ ਕਰਨ ਲਈ ਸਾਰੀ ਲੋੜੀਂਦੀ ਜਾਣਕਾਰੀ ਇਕੱਠੀ ਕੀਤੀ। "ਮੈਂ ਸਰਪੰਚ ਜੀ ਅਤੇ ਬੰਤੋ ਨੂੰ ਪੁਲਿਸ ਸਟੇਸ਼ਨ ਆਉਣ 'ਤੇ ਆਪਣੇ ਬਿਆਨ ਦੇਣ ਲਈ ਕਹਾਂਗਾ ਅਤੇ ਹਾਂ ਸਰਪੰਚ ਜੀ, ਕਿਰਪਾ ਕਰਕੇ ਪਿੰਡ ਦੇ ਲੋਕਾਂ ਦੀ ਇੱਕ ਸੂਚੀ ਤਿਆਰ ਰੱਖੋ, ਜਿਨ੍ਹਾਂ ਤੋਂ ਅਸੀਂ ਪੁੱਛਗਿੱਛ ਕਰ ਸਕਦੇ ਹਾਂ," ਥਾਣੇਦਾਰ ਨੇ ਕਿਹਾ। ਅਵਤਾਰ ਸਿੰਘ ਨੇ ਸਹਿਮਤੀ ਵਿੱਚ ਸਿਰ ਹਿਲਾਇਆ, ਪਰ ਉਸ ਦਾ ਮਨ ਪਰੇਸ਼ਾਨ ਸੀ। ਕੀ ਕਿਸੇ ਨੇ ਉਹਨਾਂ ਨੂੰ ਦੇਖਿਆ ਸੀ? ਕੀ ਬੰਤੋ ਨੂੰ ਕੁਝ ਪਤਾ ਹੈ? ਜਦੋਂ ਥਾਣੇਦਾਰ ਜਾ ਰਿਹਾ ਸੀ ਤਾਂ ਉਸ ਨੇ ਅਵਤਾਰ ਸਿੰਘ ਨੂੰ ਕਿਹਾ, "ਸਰਪੰਚ ਜੀ, ਤੁਸੀਂ ਵੀ ਥਾਣੇ ਆਓ, ਤੁਹਾਡੇ ਬਿਨਾਂ ਕੰਮ ਨਹੀਂ ਚੱਲੇਗਾ।" ਅਵਤਾਰ ਸਿੰਘ ਜੀਪ ਵਿੱਚ ਬੈਠ ਗਿਆ। ਉਸ ਦੇ ਮਨ ਵਿੱਚ ਸੈਂਕੜੇ ਵਿਚਾਰ ਉੱਠ ਰਹੇ ਸਨ। ਪੁਲਿਸ ਸਟੇਸ਼ਨ ਵਿੱਚ ਕੀ ਪੁੱਛਿਆ ਜਾਵੇਗਾ? ਕੀ ਉਹ ਆਪਣੇ ਆਪ ਨੂੰ ਬਚਾ ਸਕੇਗਾ? ਕੀ ਕੋਈ ਗਵਾਹ ਹੈ ਜਿਸ ਨੇ ਉਸ ਨੂੰ ਚੰਨੋ ਨਾਲ ਦੇਖਿਆ ਹੋਵੇ? ਰਾਹ ਵਿੱਚ ਥਾਣੇਦਾਰ ਨੇ ਅਵਤਾਰ ਸਿੰਘ ਨੂੰ ਕਿਹਾ, "ਸਰਪੰਚ ਜੀ, ਤੁਸੀਂ ਪਿੰਡ ਦੇ ਮੁਖੀ ਹੋ। ਸਿਰਫ਼ ਤੁਹਾਨੂੰ ਹੀ ਪਤਾ ਲੱਗੇਗਾ ਕਿ ਕਿਸ ਨੂੰ ਕਿਸ 'ਤੇ ਸ਼ੱਕ ਹੈ, ਕਿਸ ਦੀ ਕਿਸ ਨਾਲ ਦੁਸ਼ਮਣੀ ਹੈ।" ਅਵਤਾਰ ਸਿੰਘ ਨੇ ਆਪਣੇ ਗਲੇ ਵਿੱਚ ਪਈ ਗੰਢ ਸਾਫ਼ ਕਰਦੇ ਹੋਏ ਕਿਹਾ, "ਜਨਾਬ, ਮੈਂ ਤੁਹਾਡੀ ਹਰ ਤਰ੍ਹਾਂ ਨਾਲ ਮਦਦ ਕਰਾਂਗਾ। ਸਾਡੇ ਪਿੰਡ ਵਿੱਚ ਅਜਿਹਾ ਕਦੇ ਨਹੀਂ ਹੋਇਆ।" "ਮ੍ਰਿਤਕ ਦੇ ਪਤੀ ਦੀ ਮੌਤ ਕਿਵੇਂ ਹੋਈ?" ਐਸਐਚਓ ਨੇ ਅਚਾਨਕ ਪੁੱਛਿਆ। "ਉਸ ਦੇ ਪਤੀ ਨੂੰ ਤਿੰਨ ਸਾਲ ਪਹਿਲਾਂ ਬੁਖ਼ਾਰ ਸੀ। ਉਸ ਨੂੰ ਇਲਾਜ ਲਈ ਸ਼ਹਿਰ ਲਿਜਾਇਆ ਜਾ ਰਿਹਾ ਸੀ, ਪਰ ਰਸਤੇ ਵਿੱਚ ਉਸ ਦੀ ਮੌਤ ਹੋ ਗਈ," ਅਵਤਾਰ ਸਿੰਘ ਨੇ ਜਵਾਬ ਦਿੱਤਾ। "ਅਤੇ ਕੀ ਉਸ ਦੇ ਕੋਈ ਬੱਚੇ ਸਨ?" "ਉਸ ਦੇ ਦੋ ਬੱਚੇ ਹਨ, ਇੱਕ ਮੁੰਡਾ, ਇੱਕ ਕੁੜੀ। ਦੋਵੇਂ ਛੋਟੇ ਹਨ।" ਐਸਐਚਓ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਬੱਸ ਗੱਡੀ ਚਲਾਉਂਦਾ ਰਿਹਾ। ਅਵਤਾਰ ਸਿੰਘ ਦੀਆਂ ਨਜ਼ਰਾਂ ਸੜਕ 'ਤੇ ਸਨ, ਪਰ ਉਸ ਦਾ ਮਨ ਕਿਤੇ ਹੋਰ ਭਟਕ ਰਿਹਾ ਸੀ। ਇਸ ਜਾਲ ਵਿੱਚੋਂ ਕਿਵੇਂ ਨਿਕਲਣਾ ਹੈ? ਇਸ ਕਤਲ ਲਈ ਢੁਕਵਾਂ ਬਲੀ ਦਾ ਬੱਕਰਾ ਕੌਣ ਹੋ ਸਕਦਾ ਹੈ? ਥਾਣੇ ਪਹੁੰਚ ਕੇ ਐਸਐਚਓ ਨੇ ਅਵਤਾਰ ਸਿੰਘ ਨੂੰ ਆਪਣੇ ਦਫ਼ਤਰ ਵਿੱਚ ਬਿਠਾਇਆ ਅਤੇ ਪੁੱਛਗਿੱਛ ਸ਼ੁਰੂ ਕੀਤੀ। ਅਵਤਾਰ ਸਿੰਘ ਨੇ ਸ਼ਾਂਤ ਅਤੇ ਆਮ ਦਿਖਣ ਦੀ ਪੂਰੀ ਕੋਸ਼ਿਸ਼ ਕੀਤੀ। "ਸਰਪੰਚ ਜੀ, ਤੁਸੀਂ ਕੱਲ੍ਹ ਸ਼ਾਮ ਕਿੱਥੇ ਸੀ?" ਐਸਐਚਓ ਨੇ ਪੁੱਛਿਆ। "ਮੈਂ ਚੋਣਾਂ ਦੀਆਂ ਤਿਆਰੀਆਂ ਦੇ ਸਬੰਧ ਵਿੱਚ ਇੱਕ ਮੀਟਿੰਗ ਵਿੱਚ ਸੀ," ਅਵਤਾਰ ਸਿੰਘ ਨੇ ਜਵਾਬ ਦਿੱਤਾ। "ਕਿਸਦੇ ਨਾਲ? ਉੱਥੇ ਸਾਰੇ ਕੌਣ ਸਨ?" "ਪਿੰਡ ਦੇ ਮੁਖੀ ਅਤੇ ਕੁਝ ਹੋਰ ਲੋਕ।" ਸਟੇਸ਼ਨ ਇੰਚਾਰਜ ਨੇ ਨੋਟ ਕੀਤਾ ਅਤੇ ਪੁੱਛਦਾ ਰਿਹਾ, "ਅਤੇ ਤੁਸੀਂ ਉੱਥੇ ਕਿੰਨੇ ਵਜੇ ਤੱਕ ਸੀ?" ਅਵਤਾਰ ਸਿੰਘ ਦੇ ਮੱਥੇ 'ਤੇ ਪਸੀਨੇ ਦੇ ਮਣਕੇ ਦਿਖਾਈ ਦੇਣ ਲੱਗੇ। ਉਹ ਜਾਣਦਾ ਸੀ ਕਿ ਝੂਠ ਫੜਿਆ ਜਾ ਸਕਦਾ ਹੈ। "ਸ਼ਾਮ ਦੇ ਸੱਤ ਵਜੇ ਕਰੀਬ, ਫਿਰ ਮੈਂ ਸਿੱਧਾ ਘਰ ਚਲਾ ਗਿਆ।" ਸਟੇਸ਼ਨ ਇੰਚਾਰਜ ਨੇ ਆਪਣੀ ਡਾਇਰੀ ਵਿੱਚ ਕੁਝ ਲਿਖਿਆ ਅਤੇ ਕਿਹਾ, "ਠੀਕ ਹੈ। ਕੀ ਤੁਸੀਂ ਚੰਨੋ ਦੇ ਕਿਸੇ ਪੁਰਾਣੇ ਪ੍ਰੇਮੀ ਜਾਂ ਦੁਸ਼ਮਣ ਬਾਰੇ ਕੁਝ ਜਾਣਦੇ ਹੋ?" ਸਰਪੰਚ: "ਨਹੀਂ, ਨਹੀਂ ਸਰ, ਉਹ ਇੱਕ ਬਹੁਤ ਹੀ ਚੰਗੀ ਔਰਤ ਸੀ," ਅਵਤਾਰ ਸਿੰਘ ਨੇ ਕਿਹਾ। ਪਰ ਉਸ ਦੇ ਮਨ ਵਿੱਚ ਇੱਕ ਨਵਾਂ ਵਿਚਾਰ ਉੱਭਰਿਆ। ਸਟੇਸ਼ਨ ਇੰਚਾਰਜ ਨੇ ਕੁਝ ਹੋਰ ਸਵਾਲ ਪੁੱਛੇ, ਫਿਰ ਅਵਤਾਰ ਸਿੰਘ ਨੂੰ ਜਾਣ ਦਿੱਤਾ। ਪਰ ਜਾਂਦੇ ਸਮੇਂ ਉਸ ਨੇ ਕਿਹਾ, "ਸਰਪੰਚ ਜੀ, ਪਿੰਡ ਤੋਂ ਬਾਹਰ ਨਾ ਜਾਇਓ। ਜੇ ਲੋੜ ਪਈ ਤਾਂ ਅਸੀਂ ਤੁਹਾਨੂੰ ਦੁਬਾਰਾ ਬੁਲਾ ਸਕਦੇ ਹਾਂ।" ਅਵਤਾਰ ਸਿੰਘ ਨੇ ਸਿਰ ਹਿਲਾਇਆ ਅਤੇ ਸਟੇਸ਼ਨ ਤੋਂ ਬਾਹਰ ਆ ਗਿਆ। ਉਸ ਦੇ ਮਨ ਵਿੱਚ ਇੱਕ ਯੋਜਨਾ ਬਣ ਰਹੀ ਸੀ ਕਿ ਸ਼ੱਕ ਕਿਸੇ ਹੋਰ 'ਤੇ ਕੀਤਾ ਜਾ ਸਕਦਾ ਹੈ। ਪਿੰਡ ਵਾਪਸ ਆਉਂਦੇ ਸਮੇਂ ਉਸ ਨੂੰ ਪਿੰਡ ਦੇ ਇੱਕ ਨੌਜਵਾਨ ਜੱਸੀ ਬਾਰੇ ਯਾਦ ਆਇਆ। ਜੱਸੀ ਦੀ ਇੱਕ ਵਾਰ ਚੰਨੋ 'ਤੇ ਨਜ਼ਰ ਸੀ। ਕੀ ਜੱਸੀ ਨੂੰ ਇਸ ਮਾਮਲੇ ਵਿੱਚ ਫਸਾਇਆ ਜਾ ਸਕਦਾ ਹੈ? ਥਾਣੇ ਤੋਂ ਵਾਪਸ ਆਉਣ ਤੋਂ ਬਾਅਦ ਅਵਤਾਰ ਸਿੰਘ ਸਿੱਧਾ ਆਪਣੇ ਘਰ ਨਹੀਂ ਗਿਆ। ਉਸ ਨੇ ਪਿੰਡ ਤੋਂ ਬਾਹਰ ਦਾ ਰਸਤਾ ਫੜਿਆ ਅਤੇ ਜੱਸੀ ਦੇ ਘਰ ਵੱਲ ਚਲਾ ਗਿਆ। ਜੱਸੀ ਇੱਕ ਨੌਜਵਾਨ ਸੀ ਜੋ ਪਿੰਡ ਵਿੱਚ ਮਜ਼ਦੂਰੀ ਕਰਦਾ ਸੀ ਅਤੇ ਅਕਸਰ ਚੰਨੋ ਦੇ ਘਰ ਦੇ ਆਲੇ-ਦੁਆਲੇ ਘੁੰਮਦਾ ਰਹਿੰਦਾ ਸੀ। ਅਵਤਾਰ ਸਿੰਘ ਨੂੰ ਪਤਾ ਸੀ ਕਿ ਜੱਸੀ ਨੂੰ ਚੰਨੋ 'ਤੇ ਬਹੁਤ ਪਿਆਰ ਸੀ, ਹਾਲਾਂਕਿ ਚੰਨੋ ਨੇ ਉਸ ਨੂੰ ਕਦੇ ਮੂੰਹ ਨਹੀਂ ਲਾਇਆ ਸੀ। ਅਵਤਾਰ ਸਿੰਘ ਜੱਸੀ ਦੇ ਘਰ ਪਹੁੰਚਿਆ ਤੇ ਜੱਸੀ ਦੇ ਪਿਤਾ ਨੂੰ ਪੁੱਛਿਆ, "ਪਾਲ ਭਾਈ, ਜੱਸੀ ਕਿੱਥੇ ਹੈ?" "ਸਰਪੰਚ ਜੀ, ਉਹ ਸਵੇਰ ਤੋਂ ਹੀ ਘਰੋਂ ਚਲਾ ਗਿਆ ਹੈ, ਪਤਾ ਨਹੀਂ ਉਹ ਕਿੱਥੇ ਗਿਆ ਹੈ," ਪਾਲੇ ਨੇ ਹੱਥ ਜੋੜ ਕੇ ਕਿਹਾ। ਅਵਤਾਰ ਸਿੰਘ ਦੇ ਮਨ ਵਿੱਚ ਇੱਕ ਯੋਜਨਾ ਬਣ ਰਹੀ ਸੀ। ਉਸ ਨੇ ਕਿਹਾ, "ਪਾਲੇ, ਤੁਹਾਡੇ ਪੁੱਤਰ ਨੇ ਇੱਕ ਵੱਡੀ ਮੁਸੀਬਤ ਨੂੰ ਸੱਦਾ ਦੇ ਦਿੱਤਾ ਹੈ।" "ਕੀ ਹੋਇਆ ਸਰਪੰਚ ਜੀ?" ਪਾਲੇ ਨੇ ਘਬਰਾ ਘਬਰਾਹਟ ਨਾਲ ਪੁੱਛਿਆ, "ਕੀ ਤੁਹਾਨੂੰ ਨਹੀਂ ਪਤਾ ਚੰਨੋ ਦਾ ਕਤਲ ਹੋ ਗਿਆ ਹੈ ਅਤੇ ਬਹੁਤ ਸਾਰੇ ਲੋਕਾਂ ਨੇ ਜੱਸੀ ਨੂੰ ਉਸਦੇ ਨਾਲ ਦੇਖਿਆ ਸੀ?" ਪਾਲਾ ਹੈਰਾਨ ਰਹਿ ਗਿਆ। "ਨਹੀਂ ਸਰਪੰਚ ਜੀ, ਮੇਰਾ ਪੁੱਤਰ ਅਜਿਹਾ ਨਹੀਂ ਕਰ ਸਕਦਾ। ਉਹ ਗਰੀਬ ਹੋ ਸਕਦਾ ਹੈ, ਪਰ ਉਹ ਇਮਾਨਦਾਰ ਹੈ।" ਅਵਤਾਰ ਸਿੰਘ ਨੇ ਗੰਭੀਰਤਾ ਨਾਲ ਕਿਹਾ, "ਮੈਂ ਵੀ ਇਸ 'ਤੇ ਵਿਸ਼ਵਾਸ ਨਹੀਂ ਕਰਦਾ, ਪਰ ਪੁਲਿਸ ਅਫ਼ਸਰ ਪੁੱਛ ਰਿਹਾ ਸੀ। ਮੈਂ ਕਿਹਾ ਜੱਸੀ ਅਜਿਹਾ ਕਿਉਂ ਕਰੇਗਾ? ਪਰ ਤੁਹਾਡਾ ਪੁੱਤਰ ਅਕਸਰ ਚੰਨੋ ਦੇ ਘਰ ਘੁੰਮਦਾ ਰਹਿੰਦਾ ਸੀ, ਤੁਸੀਂ ਵੀ ਇਹ ਜਾਣਦੇ ਹੋ।" ਪਾਲੇ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। "ਸਰਪੰਚ ਜੀ, ਮੇਰੇ ਪੁੱਤਰ ਨੂੰ ਬਚਾ ਲਵੋ। ਭਾਵੇਂ ਉਹ ਚੰਨੋ ਨੂੰ ਪਸੰਦ ਕਰਦਾ ਸੀ, ਉਹ ਉਸਦਾ ਕਦੇ ਵੀ ਕਤਲ ਨਹੀਂ ਕਰ ਸਕਦਾ ਸੀ।" ਅਵਤਾਰ ਸਿੰਘ ਨੇ ਪਾਲੇ ਦੇ ਮੋਢੇ 'ਤੇ ਹੱਥ ਰੱਖਦਿਆਂ। "ਮੈਂ ਤੁਹਾਡੀ ਮਦਦ ਕਰਾਂਗਾ, ਪਰ ਜੱਸੀ ਨੂੰ ਸਿਖਾਓ ਕਿ ਜੇ ਪੁਲਿਸ ਪੁੱਛੇ ਤਾਂ ਉਸਨੂੰ ਕਹਿਣਾ ਚਾਹੀਦਾ ਹੈ ਕਿ ਉਹ ਕੱਲ੍ਹ ਸ਼ਾਮ ਨੂੰ ਪਿੰਡ ਤੋਂ ਬਾਹਰ ਸੀ। ਜੇਕਰ ਉਸ ਕੋਲ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਉਹ ਉੱਥੇ ਸੀ, ਤਾਂ ਮੁਸੀਬਤ ਹੋਰ ਹੋ ਸਕਦੀ ਹੈ।" ਉੱਥੋਂ ਨਿਕਲ ਕੇ ਅਵਤਾਰ ਸਿੰਘ ਪਿੰਡ ਦੇ ਕੁਝ ਲੋਕਾਂ ਨੂੰ ਮਿਲਿਆ ਅਤੇ ਗੁਪਤ ਰੂਪ ਵਿੱਚ ਇਹ ਗੱਲ ਫੈਲਾਉਣ ਲੱਗ ਗਿਆ ਕਿ ਜੱਸੀ ਦਾ ਚੰਨੋ ਨਾਲ ਪ੍ਰੇਮ ਸੰਬੰਧ ਸੀ ਅਤੇ ਚੰਨੋ ਨੇ ਉਸ ਨੂੰ ਰੱਦ ਕਰ ਦਿੱਤਾ ਸੀ। ਉਸ ਨੇ ਇਹ ਵੀ ਕਿਹਾ ਕਿ ਕੱਲ੍ਹ ਸ਼ਾਮ ਨੂੰ ਕਿਸੇ ਨੇ ਜੱਸੀ ਨੂੰ ਚੰਨੋ ਨਾਲ ਬਹਿਸ ਕਰਦੇ ਦੇਖਿਆ ਸੀ। ਸ਼ਾਮ ਤੱਕ ਸਾਰਾ ਪਿੰਡ ਇਸ ਗੱਲ ਬਾਰੇ ਗੱਲ ਕਰ ਰਿਹਾ ਸੀ ਕਿ ਜੱਸੀ ਨੇ ਚੰਨੋ ਨੂੰ ਮਾਰ ਦਿੱਤਾ ਹੈ। ਪਿੰਡ ਦੇ ਮੁਖੀ ਹੋਣ ਦੇ ਨਾਤੇ ਅਵਤਾਰ ਸਿੰਘ ਨੇ ਸਾਰਿਆਂ ਨੂੰ ਸ਼ਾਂਤ ਰਹਿਣ ਦਾ ਹੁਕਮ ਦਿੱਤਾ ਅਤੇ ਕਿਹਾ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ। ਰਾਤ ਨੂੰ ਆਪਣੇ ਘਰ ਪਹੁੰਚਣ ਤੋਂ ਬਾਅਦ ਅਵਤਾਰ ਸਿੰਘ ਨੇ ਡੂੰਘਾ ਸਾਹ ਲਿਆ। ਕਮਲ ਕੌਰ ਨੇ ਪੁੱਛਿਆ, "ਕੀ ਹੋਇਆ? ਪੁਲਿਸ ਨੇ ਕੀ ਕਿਹਾ? ਮਾਮਲਾ ਗੰਭੀਰ ਲੱਗਦਾ ਹੈ।" "ਕੀ ਜੱਸੀ ਨੇ ਚੰਨੋ ਨੂੰ ਮਾਰ ਦਿੱਤਾ ਹੈ। ਪੁਲਿਸ ਉਸਦੀ ਭਾਲ ਕਰ ਰਹੀ ਹੈ।" ਅਵਤਾਰ ਸਿੰਘ ਨੇ ਝੂਠ ਬੋਲਿਆ। "ਜੱਸੀ? ਉਹ ਬਹੁਤ ਸ਼ਾਂਤ ਮੁੰਡਾ ਹੈ, ਉਹ ਇਹ ਕਿਵੇਂ ਕਰ ਸਕਦਾ ਹੈ?" ਕਮਲ ਕੌਰ ਨੇ ਹੈਰਾਨੀ ਨਾਲ ਪੁੱਛਿਆ। "ਪਿਆਰ ਵਿੱਚ ਲੋਕ ਕੀ ਨਹੀਂ ਕਰ ਸਕਦੇ। ਜੱਸੀ ਚੰਨੋ ਨੂੰ ਪਿਆਰ ਕਰਦਾ ਸੀ, ਪਰ ਚੰਨੋ ਨੇ ਉਸਨੂੰ ਰੱਦ ਕਰ ਦਿੱਤਾ। ਕੱਲ੍ਹ ਸ਼ਾਮ ਦੋਵਾਂ ਵਿਚਕਾਰ ਲੜਾਈ ਹੋਈ ਅਤੇ ਗੁੱਸੇ ਵਿੱਚ ਜੱਸੀ ਨੇ ਉਸਨੂੰ ਮਾਰ ਦਿੱਤਾ।" ਅਵਤਾਰ ਸਿੰਘ ਨੇ ਕਹਾਣੀ ਘੜਦੇ ਹੋਏ ਕਿਹਾ। "ਹੇ ਰੱਬਾ, ਇੰਨਾ ਵੱਡਾ ਅਪਰਾਧ! ਅਤੇ ਜੱਸੀ ਹੁਣ ਕਿੱਥੇ ਹੈ?" ਕਮਲ ਕੌਰ ਨੇ ਪੁੱਛਿਆ। "ਉਹ ਸ਼ਾਇਦ ਭੱਜ ਗਿਆ ਹੈ। ਪੁਲਿਸ ਉਸਨੂੰ ਲੱਭ ਲਵੇਗੀ।" ਅਵਤਾਰ ਸਿੰਘ ਬਿਸਤਰੇ 'ਤੇ ਲੇਟ ਗਿਆ, ਪਰ ਉਹ ਸੌਂ ਨਹੀਂ ਸਕਿਆ। ਚੰਨੋ ਦਾ ਡਰਿਆ ਹੋਇਆ ਚਿਹਰਾ ਉਸਦੇ ਮਨ ਵਿੱਚ ਬਾਰ-ਬਾਰ ਖੇਡ ਰਿਹਾ ਸੀ। ਉਸ ਤੋਂ ਉੱਪਰ ਜੱਸੀ ਦੀ ਮਾਸੂਮੀਅਤ ਦਾ ਅਹਿਸਾਸ ਉਸਨੂੰ ਅੰਦਰੋਂ ਖਾ ਰਿਹਾ ਸੀ। ਪਰ ਉਹ ਕੀ ਕਰ ਸਕਦਾ ਸੀ? ਆਪਣੇ ਆਪ ਨੂੰ ਬਚਾਉਣ ਲਈ ਉਸਨੂੰ ਕਿਸੇ ਨੂੰ ਬਲੀ ਦਾ ਬੱਕਰਾ ਬਲੀ ਦਾ ਬੱਕਰਾ ਬਣਾਉਣਾ ਪਿਆ। ਅਗਲੇ ਦਿਨ ਸਵੇਰੇ ਪੁਲਿਸ ਅਫ਼ਸਰ ਰਮੇਸ਼ ਸਿੰਘ ਫਿਰ ਪਿੰਡ ਆਇਆ। ਉਸਨੇ ਅਵਤਾਰ ਸਿੰਘ ਨੂੰ ਫ਼ੋਨ ਕੀਤਾ ਅਤੇ ਪੁੱਛਿਆ, "ਸਰਪੰਚ ਜੀ, ਕੀ ਤੁਹਾਨੂੰ ਪਿੰਡ ਵਿੱਚ ਕੁਝ ਪਤਾ ਲੱਗਾ?" ਅਵਤਾਰ ਸਿੰਘ ਨੇ ਹੌਲੀ ਜਿਹੀ ਕਿਹਾ, "ਹਾਂ ਸਰ, ਬਹੁਤ ਸਾਰੇ ਲੋਕਾਂ ਨੇ ਦੱਸਿਆ ਹੈ ਕਿ ਜੱਸੀ ਦਾ ਚੰਨੋ ਨਾਲ ਪ੍ਰੇਮ ਸੰਬੰਧ ਸੀ ਅਤੇ ਕੱਲ੍ਹ ਸ਼ਾਮ ਨੂੰ ਉਹਨਾਂ ਨੂੰ ਲੜਦੇ ਵੀ ਦੇਖਿਆ ਗਿਆ ਸੀ।" "ਤਾਂ ਜੱਸੀ ਹੁਣ ਕਿੱਥੇ ਹੈ?" ਪੁਲਿਸ ਅਫ਼ਸਰ ਨੇ ਪੁੱਛਿਆ। "ਮੈਨੂੰ ਨਹੀਂ ਪਤਾ ਸਰ, ਉਹ ਕੱਲ੍ਹ ਤੋਂ ਲਾਪਤਾ ਹੈ। ਸ਼ਾਇਦ ਉਹ ਭੱਜ ਗਿਆ ਹੈ।" ਪੁਲਿਸ ਅਫ਼ਸਰ ਨੇ ਆਪਣੇ ਕਾਂਸਟੇਬਲ ਨੂੰ ਜੱਸੀ ਦੀ ਭਾਲ ਕਰਨ ਦਾ ਹੁਕਮ ਦਿੱਤਾ। ਉਸਦੇ ਘਰ ਦੀ ਤਲਾਸ਼ੀ ਲਈ ਗਈ, ਜਿੱਥੇ ਇੱਕ ਕਮੀਜ਼ ਮਿਲੀ ਜਿਸਦੇ ਇੱਕ ਪਾਸੇ ਖੂਨ ਦੇ ਧੱਬੇ ਸਨ। ਅਵਤਾਰ ਸਿੰਘ ਨੂੰ ਖੁਦ ਹੀ ਨਹੀਂ ਪਤਾ ਸੀ ਕਿ ਉਹ ਕਮੀਜ਼ ਉੱਥੇ ਕਿਵੇਂ ਆਈ, ਪਰ ਉਸਦੇ ਲਈ ਇੱਕ ਵਰਦਾਨ ਸਾਬਤ ਹੋਈ। ਬੰਤੋ ਤੋਂ ਬੰਤੋ, ਜੋ ਅਜੇ ਵੀ ਆਪਣੀ ਭੈਣ ਦੀ ਮੌਤ ਦਾ ਸੋਗ ਮਨਾ ਰਹੀ ਸੀ, ਪੁਲਿਸ ਅਫ਼ਸਰ ਕੋਲ ਆਈ। "ਜਨਾਬ, ਮੇਰੀ ਭੈਣ ਨੇ ਪਿਛਲੇ ਹਫ਼ਤੇ ਇੱਕ ਚਿੱਠੀ ਲਿਖੀ ਸੀ, ਜਿਸ ਵਿੱਚ ਉਸਨੇ ਇੱਕ ਵੱਡੇ ਆਦਮੀ ਤੋਂ ਡਰ ਬਾਰੇ ਲਿਖਿਆ ਸੀ, ਪਰ ਉਸਨੇ ਨਾਮ ਨਹੀਂ ਦੱਸਿਆ।" ਅਵਤਾਰ ਸਿੰਘ ਦਾ ਦਿਲ ਤੇਜ਼ ਅਵਤਾਰ ਸਿੰਘ ਦਾ ਦਿਲ ਤੇਜ਼ ਧੜਕਣ ਲੱਗ ਪਿਆ। ਕੀ ਚੰਨੋ ਨੇ ਚਿੱਠੀ ਵਿੱਚ ਉਸਦਾ ਜ਼ਿਕਰ ਤਾਂ ਨਹੀਂ ਕੀਤਾ ਸੀ? "ਚਿੱਠੀ ਕਿੱਥੇ ਹੈ?" ਪੁਲਿਸ ਅਫ਼ਸਰ ਨੇ ਪੁੱਛਿਆ। "ਮੈਂ ਇਸਨੂੰ ਲੱਭ ਰਹੀ ਹਾਂ। ਜਿਵੇਂ ਹੀ ਮੈਨੂੰ ਇਹ ਚਿੱਠੀ ਮਿਲੇਗੀ, ਤੁਹਾਨੂੰ ਮੈਂ ਦੇ ਦਿਆਂਗੀ।" ਅਵਤਾਰ ਸਿੰਘ ਸਮਝ ਗਿਆ ਕਿ ਹੁਣ ਉਸਨੂੰ ਜਲਦੀ ਹੀ ਕੁਝ ਕਰਨਾ ਪਵੇਗਾ। ਪੁਲਿਸ ਅਫ਼ਸਰ ਨੂੰ ਮਿਲਣ ਤੋਂ ਬਾਅਦ ਉਹ ਸਿੱਧਾ ਬੰਤੋ ਦੇ ਘਰ ਗਿਆ। ਬੰਤੋ ਇਕੱਲੀ ਸੀ। "ਬੰਤੋ, ਮੈਨੂੰ ਤੁਹਾਡੀ ਭੈਣ ਦੇ ਕਤਲ ਦਾ ਬਹੁਤ ਦੁੱਖ ਹੈ," ਅਵਤਾਰ ਸਿੰਘ ਨੇ ਨਰਮ ਲਹਿਜੇ ਵਿੱਚ ਕਿਹਾ। "ਸਰਪੰਚ ਜੀ, ਮੇਰੀ ਭੈਣ ਨਾਲ ਅਜਿਹਾ ਕਿਉਂ ਹੋਇਆ? ਇੰਨਾ ਜ਼ਾਲਮ ਕੌਣ ਹੋ ਸਕਦਾ ਹੈ? ਇਹ ਜੱਸੀ ਹੀ ਹੋਣਾ ਚਾਹੀਦਾ ਹੈ। ਪੁਲਿਸ ਨੇ ਉਸਦੇ ਘਰ ਤੋਂ ਖੂਨ ਨਾਲ ਲੱਥ-ਪੱਥ ਕੱਪੜੇ ਵੀ ਬਰਾਮਦ ਕੀਤੇ ਹਨ।" ਬੰਤੋ ਨੇ ਆਪਣਾ ਸਿਰ ਹਿਲਾਇਆ ਅਤੇ ਕਿਹਾ, "ਪਰ ਦੀਦੀ ਨੇ ਜੋ ਚਿੱਠੀ ਲਿਖੀ ਸੀ, ਉਸ ਵਿੱਚ ਕਿਸੇ ਅਮੀਰ ਆਦਮੀ ਦਾ ਜ਼ਿਕਰ ਸੀ। ਜੱਸੀ ਇੱਕ ਗਰੀਬ ਮਜ਼ਦੂਰ ਹੈ।" ਅਵਤਾਰ ਸਿੰਘ ਦਾ ਦਿਲ ਤੇਜ਼ ਧੜਕਣ ਲੱਗਾ। "ਉਹ ਉਹ ਚਿੱਠੀ ਕਿੱਥੇ ਹੈ?" ਹਕਲਾਉਂਦਾ ਹੋਇਆ ਅਵਤਾਰ ਸਿੰਘ ਬੋਲਿਆ। "ਮੈਂ ਇਸਨੂੰ ਲੱਭ ਰਹੀ ਹਾਂ। ਭੈਣ ਨੇ ਕਿਹਾ ਸੀ ਕਿ ਉਸਨੇ ਉਹ ਚਿੱਠੀ ਸੁਰੱਖਿਅਤ ਰੱਖੀ ਸੀ।" ਅਵਤਾਰ ਸਿੰਘ ਨੇ ਤੁਰੰਤ ਕਿਹਾ। ਅਵਤਾਰ ਸਿੰਘ ਨੇ ਤੁਰੰਤ ਕਿਹਾ, "ਮੈਂ ਤੁਹਾਡੀ ਮਦਦ ਕਰਾਂਗਾ, ਪਰ ਪਹਿਲਾਂ ਪੁਲਿਸ ਨੂੰ ਚਿੱਠੀ ਬਾਰੇ ਨਾ ਦੱਸੋ, ਕਿਉਂਕਿ ਜੇ ਚਿੱਠੀ ਨਹੀਂ ਮਿਲੀ ਤਾਂ ਪੁਲਿਸ ਤੁਹਾਨੂੰ ਪਰੇਸ਼ਾਨ ਕਰੇਗੀ।"
ਬੰਤੋ ਨੇ ਹੈਰਾਨੀ ਨਾਲ ਅਵਤਾਰ ਸਿੰਘ ਵੱਲ ਦੇਖਿਆ। "ਸਰਪੰਚ ਜੀ, ਤੁਸੀਂ ਠੀਕ ਹੋ? ਤੁਸੀਂ ਇੰਨੇ ਘਬਰਾਏ ਕਿਉਂ ਹੋ?" ਅਵਤਾਰ ਸਿੰਘ ਹੈਰਾਨ ਰਹਿ ਗਿਆ। ਉਸ ਨੇ ਜਲਦੀ ਨਾਲ ਕਿਹਾ, "ਨਹੀਂ, ਮੈਨੂੰ ਬੱਸ ਤੁਹਾਡੀ ਚਿੰਤਾ ਹੈ। ਮੈਂ ਤੁਹਾਨੂੰ ਇਸ ਲਈ ਦੱਸ ਰਿਹਾ ਹਾਂ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਹੋਵੇ।" ਬੰਤੋ ਦੇ ਘਰੋਂ ਨਿਕਲਣ ਤੋਂ ਬਾਅਦ ਅਵਤਾਰ ਸਿੰਘ ਦੇ ਮਨ ਵਿੱਚ ਇੱਕ ਹੋਰ ਬੁਰਾ ਵਿਚਾਰ ਆਇਆ। ਜੇ ਚਿੱਠੀ ਮਿਲ ਜਾਵੇ ਤਾਂ ਕੀ ਹੋਵੇਗਾ? ਜੇ ਉਸ ਚਿੱਠੀ ਵਿੱਚ ਉਸਦਾ ਨਾਮ ਹੈ ਤਾਂ ਕੀ ਹੋਵੇਗਾ? ਉਸਨੂੰ ਕਿਸੇ ਵੀ ਕੀਮਤ 'ਤੇ ਉਹ ਚਿੱਠੀ ਲੱਭਣੀ ਪਵੇਗੀ। ਇਸ ਦੌਰਾਨ ਪੁਲਿਸ ਇੰਸਪੈਕਟਰ ਰਮੇਸ਼ ਸਿੰਘ ਨੇ ਜੱਸੀ ਨੂੰ ਫੜ ਲਿਆ ਸੀ। ਜੱਸੀ ਪਿੰਡ ਦੇ।